ਕੁੜੀ ਮੁੰਡੇ ਦਾ ਮਿਲਣਾ ਤੇ ਛੱਡੋ, ਆਪਣੀ ਘਰਵਾਲੀ ਨੂੰ ਗੋਹੇ ਦਾ ਟੋਕਰਾ ਚੁਕਾਉਣ ਲੱਗਿਆ ਸੰਗ ਲੱਗਦੀ ਸੀ, ਇਹ ਬੇਬੇ ਕੀ ਕਹੂਗੀ। ਤੇ ਸੰਗ ਇਹ ਨਹੀਂ ਸੀ ਕਿ ਘਰ ਵਾਲਾ ਘਰਵਾਲੀ ਤੋਂ ਘੱਟੋ ਘੱਟ 15 ਕਦਮਾਂ ਦੀ ਦੂਰੀ ਤੇ ਤੁਰਦਾ ਸੀ। ਔਰ ਉਹੀ ਬੀਆਬਾਨ ਚ ਡਰ ਕੇ ਘਰਵਾਲੀ ਜੇ ਕਦੇ ਨੇੜੇ ਹੋ ਜਾਂਦੀ।
ਉਹ ਆ ਕੀ ਕਹਿ ਢਾਰੀ ਆ? ਉੱਤੇ ਚੜੀ ਹੋਣੀ ਤੂੰ। ਵੇਖ ਕਿੱਡੀ ਸੰਗ ਲਾਈ ਐ। ਚੱਲ ਤਰ। ਉਹ ਤੇ ਸ਼ੁਕਰ ਹੈ ਕਿਸੇ ਨੇ ਵੇਖਿਆ ਨਹੀਂ, ਨਹੀਂ ਤੇ ਸਾਡੀ ਤੇ ਪਿੰਡ 'ਚ ਅੱਲ ਪੈ ਜਾਣੀ ਸੀ। ਆਓ ਜਾਂਦੇ ਜੱਫੀ ਵਾਲੇ, ਆਓ ਜਾਂਦੇ ਜੱਫੀ ਵਾਲੇ।
ਵਿਆਹ ਤੋਂ ਪਹਿਲਾਂ ਇੱਕ ਦੂਜੇ ਨੂੰ ਅਲੱਗ ਕਮਰੇ ਵਿੱਚ ਬੈਠ ਕੇ ਸਮਝਣਾ ਤਾਂ ਦੂਰ ਦੀ ਗੱਲ, ਘੁੰਡ ਚੁੱਕਿਆ ਹੀ ਸਮਝ ਆਉਂਦੀ ਸੀ ਕਿ ਦੀਵੇ ਨੂੰ ਫੂਕ ਪਿਆਰ ਨਾਲ ਮਾਰਨੀ ਹੈ ਜਾਂ ਗੁੱਸੇ ਨਾਲ।
ਉਹ ਮੈਂ ਕੁਛ ਨਹੀਂ ਕੀਤਾ ਓਏ।
ਇੱਕ ਦੂਜੇ ਨੂੰ ਮਿਲਣਾ ਤਾਂ ਦੂਰ ਦੀ ਗੱਲ, ਜੇ ਸ਼ੱਕ ਵੀ ਪੈ ਜਾਂਦਾ ਸੀ ਕਿ ਕੁੜੀ ਵੱਲ ਅੱਖ ਚੱਕ ਕੇ ਵੇਖਿਆ ਤਾਂ ਗੋਲੀ ਸਿੱਧੀ ਪੱਟ 'ਚ ਮਾਰਦੇ ਸੀ।
ਆ ਲਓ ਜੀ।
ਮਾਫ ਕਰੋ ਜੀ।
ਲੈ ਆਂਦਾ ਤੁਹਾਡੇ ਕੋਲ।
ਨਾ ਮਾਰੋ।
ਤੂੰ ਸਾਡੀ ਧੀ ਵੱਲ ਵੇਖਿਆ ਕਿਵੇਂ?
ਇਹੋ ਜਿਹੇ ਹਾਲਾਤਾਂ ਵਿੱਚ ਮੈਨੂੰ ਪਿਆਰ ਹੋ ਗਿਆ। ਆਪਣੀ ਭੂਆ ਦੇ ਪਿੰਡ ਉਹਦੀ ਛੋਟੀ ਕੁੜੀ ਦੇ ਮੁੰਡਾ ਹੋਣ ਤੇ ਪੰਜੀਰੀ ਦੇਣ ਗਿਆ ਸੀ। ਉਹਨਾਂ ਦੇ ਗੁਆਂਢੀਆਂ ਦੀ ਕੁੜੀ ਮਾੜੋ ਦਾਲ ਦੀ ਕੌਲੀ ਮੰਗਣ ਆਈ ਸੀ। ਬਸ ਦਾਲ ਲੈਣ ਆਈ, ਦਿਲ ਲੈ ਗਏ।
ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ।